ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi Family Chef YouTube channel. ਦਰਸ਼ਕਾਂ ਨੂੰ ਅੱਜ ਰੈਸਪੀ ਨਾਲ ਸਾਂਝ ਪਾ ਰਹੇ ਹਾਂ। ਅਸੀਂ ਬਣਾ ਰਹੇ ਹਾਂ ਬਟਰ ਚੀਜ਼, ਯਾਨੀ ਮੱਖਣੀ ਵਾਲਾ ਪਨੀਰ। ਮੱਖਣੀ ਵਾਲਾ ਪਨੀਰ ਬਹੁਤ ਡਿਲੀਸ਼ੀਅਸ ਬਣੇਗਾ। ਇਹਦੇ ਵਿੱਚ ਅਸੀਂ ਜੋ ਚੀਜ਼ਾਂ ਪਾਣੀਆਂ, ਉਹ ਸਭ ਤੋਂ ਜ਼ਿਆਦਾ ਕਿ ਅਸੀਂ ਟਮਾਟਰ ਦੀ ਪੇਸਟ ਪਾਣੀ ਹੈ, ਲਸਣ ਤੇ ਜਿੰਜਰ ਯਾਨੀ ਅਦਰਕ ਤੇ ਲਸਣ ਦੀ ਪੇਸਟ ਪਾਣੀ ਹੈ। ਅਸੀਂ ਥੋੜ੍ਹੀ ਥੋੜ੍ਹੀ ਪਾਣੀ ਹੈ, ਪਰ ਪੇਸਟ ਦੱਸਣਾ ਜ਼ਰੂਰੀ ਹੈ। ਇਹਦੀ ਗ੍ਰੇਵੀ ਵਿੱਚ ਕਾਜੂ ਹੋਣਗੇ। ਇਹਦੀ ਜਿਹੜੀ ਅਸੀਂ ਗ੍ਰੇਵੀ ਬਣਾਉਣੀ ਹੈ, ਉਹਦੇ ਵਿੱਚ ਪੈਣਗੇ ਟਮਾਟਰਾਂ ਦੀ ਪੇਸਟ। ਟਮਾਟਰ ਅਸੀਂ ਉਹਨਾਂ ਨੂੰ ਬੋਇਲ ਕਰਾਂਗੇ, ਉਹਦੇ ਵਿੱਚ ਮਗਜ ਪਾਵਾਂਗੇ, ਉਹਦੇ 'ਚ ਅਸੀਂ ਪਾਵਾਂਗੇ ਤਰਬੂਜ ਦੇ ਬੀਜ, ਔਰ ਇਹ ਬੇਸ ਹੋਏਗੀ ਪੇਸਟ ਦੀ। ਬਾਕੀ ਖੜੇ ਮਸਾਲੇ, ਛੋਟੀ ਇਲਾਚੀ ਇੱਕ ਪੀਸ ਪਾਵਾਂਗੇ, ਸਿਰਫ ਇੱਕ ਪੀਸ। ਇਹ ਅਸੀਂ ਜਵੱਤਰੀ ਦਾ ਪਾਣਾ, ਜਵੱਤਰੀ ਬਹੁਤੀ ਨਹੀਂ ਪਾਣੀ, ਇੱਕ ਪੀਸ ਜਵੱਤਰੀ। ਇਹਦੇ 'ਚ ਪਾਵਾਂਗੇ ਥੋੜ੍ਹੀ ਦਾਲਚੀਨੀ, ਨਮਕ, ਇਹ ਦੇਗਚੀ ਮਿਰਚ, ਮੱਖਣ ਤੇ ਬੇਸ ਹੋਏਗਾ। ਇਹ ਪਨੀਰ ਤੋਂ ਅਸੀਂ ਪੀਸ ਕੇ ਪਾਵਾਂਗੇ ਕਸੂਰੀ ਮੇਥੀ। ਇਹ ਕਸੂਰ ਸ਼ਹਿਰ ਹੈ, ਹੁਣ ਪਾਕਿਸਤਾਨ 'ਚ ਹੈ, ਉੱਥੋਂ ਦੀ ਮੇਥੀ ਮਸ਼ਹੂਰ ਹੈ। ਉੱਥੋਂ ਹੀ ਸਾਰੇ ਉਸ ਵੇਲੇ ਇੰਡੀਆ ਇਕੱਠਾ ਸੀ, ਸਾਰੇ ਹਿੰਦੁਸਤਾਨ 'ਚ ਸਪਲਾਈ ਹੁੰਦੀ ਸੀ। ਤਾਂ ਹੁਣ ਵੀ ਇਹਦਾ ਨਾਂ ਕਸੂਰੀ ਮੇਥੀ ਹੈ। ਇਹ ਤੁਹਾਨੂੰ ਮਿਲ ਜਾਂਦੀ ਹੈ ਜਿਹੜੇ ਵੀ ਮਸਾਲੇ ਬਣਾਉਂਦੇ ਨੇ, ਮੈਂ ਕੰਪਨੀਆਂ ਦੇ ਨਾਂ ਨਹੀਂ ਲੈ ਸਕਦਾ, ਅਤੇ ਤੁਸੀਂ ਉੱਥੋਂ ਪ੍ਰਾਪਤ ਕਰਦੇ ਹੋ। ਹੁਣ ਅਸੀਂ ਕੁਕਿੰਗ ਵੱਲ ਵਧਦੇ ਹਾਂ, ਚਲੋ ਚਲੀਏ ਚੁੱਲ੍ਹੇ। ਹੁਣ ਅਸੀਂ ਪਨੀਰ ਨੂੰ ਮੈਰੀਨੇਟ ਕਰਾਂਗੇ। ਇਹਨੂੰ ਅੱਧਾ ਘੰਟਾ ਮੈਰੀਨੇਟ ਕਰਕੇ ਫਰਿੱਜ 'ਚ ਰੱਖ ਦਿਆਂਗੇ। ਇਹਨੂੰ ਅਸੀਂ ਨਮਕ ਲਗਾਇਆ। ਹੁਣ ਇਹਦੇ 'ਤੇ ਪਾਵਾਂਗੇ ਦੇਗਚੀ ਮਿਰਚ ਕਲਰ ਲਈ, ਰੰਗੀਨ ਕਰਨ ਲਈ, ਬਹੁਤਾ ਰੰਗ ਨਹੀਂ ਚੜ੍ਹਾਉਂਦੇ ਅਸੀਂ। ਇਹਦੇ 'ਤੇ ਪਾਵਾਂਗੇ 2 ਚਮਚੇ ਸਰ੍ਹੋਂ ਦੇ ਤੇਲ ਦੇ, ਔਰ ਹੁਣ ਇਹਦੇ 'ਤੇ ਪਾਵਾਂਗੇ ਅਸੀਂ ਨਿੰਬੂ ਦਾ ਰਸ। ਇਹ ਨਿੰਬੂ ਨਿਚੋੜਾਂਗੇ। ਤੁਸੀਂ ਇੱਧਰ ਨਹੀਂ ਆਉਣਾ, ਤੁਸੀਂ ਇੱਥੇ ਹੀ ਦਿਖਾਉਣਾ ਸਿਰਫ।
ਨਿੰਬੂ ਪਾਤਾ। ਹੁਣ ਅਸੀਂ ਇਹਨੂੰ ਹਿਲਾਵਾਂਗੇ ਤੇ ਇਹਨੂੰ ਅਸੀਂ ਇਹਦੇ ਉੱਤੇ ਇਹਨੂੰ ਫਰਿੱਜ 'ਚ ਰੱਖ ਦਿਆਂਗੇ। ਇਹ ਤੁਹਾਡੇ ਸਾਹਮਣੇ। ਇਹਨੂੰ ਹੁਣ ਅਸੀਂ ਅੱਧਾ ਘੰਟਾ ਫਰਿੱਜ 'ਚ ਰੱਖਾਂਗੇ। ਇਹ ਅਸੀਂ ਟਮਾਟਰ ਲਏ ਹਨ 350 ਗ੍ਰਾਮ। ਇਹਨਾਂ ਦੀ ਗ੍ਰੇਵੀ ਬਣਾਉਣੀ ਹੈ ਅਸੀਂ। ਇਹਨਾਂ ਉੱਤੇ ਪਾਵਾਂਗੇ ਥੋੜ੍ਹਾ ਜਿਹਾ ਨਮਕ, ਇਹਦੇ 'ਤੇ ਪਾਵਾਂਗੇ ਦੇਗਚੀ ਮਿਰਚ ਔਰ ਇਹਦੇ ਉੱਤੇ ਪਾਵਾਂਗੇ ਥੋੜ੍ਹਾ ਜਿਹਾ ਤੇਲ। 2 ਚਮਚੇ ਤੇਲ ਦੇ ਪਾਏ ਹਨ। ਹੁਣ ਇਹਦੇ 'ਚ ਅਸੀਂ ਪਾਵਾਂਗੇ 50 ਗ੍ਰਾਮ ਬੀਜ। ਇਹ ਖਰਬੂਜੇ ਦੇ ਬੀਜ ਹਨ। ਇਹ 50 ਗ੍ਰਾਮ ਤਰਬੂਜ ਦੇ ਬੀਜ ਪਾਤੇ ਅਸੀਂ ਅਤੇ 100 ਗ੍ਰਾਮ ਅਸੀਂ ਪਾਤਾ ਕਾਜੂ। ਠੀਕ ਹੈ। ਹੁਣ ਇਹਦੇ 'ਚ ਪਾਵਾਂਗੇ ਅਸੀਂ ਖੜੇ ਮਸਾਲੇ। ਅਸੀਂ ਦਾਲਚੀਨੀ ਪਾ ਦਿੱਤੀ ਹੈ। ਇਹ ਅਸੀਂ ਬਹੁਤ ਥੋੜ੍ਹੀ ਕਸਤੂਰੀ ਮੇਥੀ ਪਾਤੀ ਹੈ, ਫਲੇਵਰ ਦੇਣ ਲਈ ਪਾਈ ਹੈ। 4 ਮੋਟੀਆਂ ਇਲਾਚੀਆਂ ਇਹ ਪਾਤੀਆਂ ਅਸੀਂ, 10 ਲਾਚੀਆਂ ਛੋਟੀਆਂ, ਖੁਸ਼ਬੂ ਵੀ ਦੇਣਗੀਆਂ, ਫਲੇਵਰ ਵੀ ਦੇਣਗੀਆਂ। ਇੱਕ ਪੀਸ ਪਾਇਆ ਅਸੀਂ ਜਵਿੱਤਰੀ ਦਾ, ਇਹ ਜਵੱਤਰੀ ਹੈ। ਇਹ ਅਦਰਕ ਲਸਣ ਦੀ ਪੇਸਟ ਹੈ, ਇਹ ਪਾਵਾਂਗੇ 2 ਟੀਸਪੂਨ। ਹੁਣ ਅਸੀਂ ਇਹਨੂੰ ਮੈਸ਼ ਕਰਨ ਲਈ ਇਸ ਨੂੰ ਰੱਖਾਂਗੇ ਕੁਕਿੰਗ 'ਤੇ। ਇਹ 5 ਸੀਟੀਆਂ ਲਵਾਈਆਂ ਅਸੀਂ। ਇਹ ਹੁਣ ਟਮਾਟਰ ਪੇਸਟ ਬਣ ਗਈ ਹੈ। ਹੁਣ ਇਹਨਾਂ ਨੂੰ ਅਸੀਂ ਮਿਕਸੀ ਵਿੱਚ ਸਾਰੀ ਪੇਸਟ ਬਣਾ ਦੇਣੀ ਹੈ। ਇਹ ਤੁਸੀਂ ਦੇਖ ਰਹੇ ਹੋ। ਇਹਦੇ ਲਈ ਫਿਰ ਅਸੀਂ ਗ੍ਰੇਵੀ ਬਣਾਵਾਂਗੇ ਔਰ ਇਹ ਗ੍ਰੇਵੀ ਜਿਹੜੀ ਹੈ ਇਹ ਬਣੇਗੀ ਬਟਰ ਵਿੱਚ। ਅਤੇ ਦੂਜੇ ਪਾਸੇ ਸਾਡੇ ਗ੍ਰਿਲ ਹੋ ਗਏ ਪਨੀਰ, ਉਹ ਤੁਹਾਨੂੰ ਦਿਖਾਉਂਦੇ ਹਾਂ। ਫਿਰ ਇਹ ਗ੍ਰੇਵੀ ਬਣਾ ਕੇ ਇਹਦੇ 'ਚੋਂ ਗ੍ਰਿਲਡ ਪਨੀਰ ਪਾਵਾਂਗੇ। ਹੁਣ ਸਭ ਕੁਝ ਤਿਆਰ ਹੋ ਗਿਆ। ਤੁਸੀਂ ਦੇਖਿਆ ਕਿ ਅਸੀਂ ਇਹ ਹੁਣ ਮੱਖਣ ਪਾ ਰਹੇ ਹਾਂ ਅਤੇ ਇਹ ਪੇਸਟ ਬਣਾਈ ਹੈ ਅਸੀਂ, ਜਿਹੜਾ ਟਮਾਟਰ ਤੇ ਕਾਜੂ ਵਗੈਰਾ ਸਾਰਾ ਕੁਝ ਜਿਹੜਾ ਸੀਗਾ, ਉਹਨੂੰ ਅਸੀਂ 5 ਸੀਟੀਆਂ ਲਵਾਈਆਂ, ਉਹ ਬਿਲਕੁਲ ਗਲ ਗਿਆ। ਉਹਦੀ ਅਸੀਂ ਗ੍ਰਾਈਂਡਰ ਵਿੱਚ, ਮਿਕਸੀ ਦੇ ਗ੍ਰਾਈਂਡਰ ਵਿੱਚ ਵੱਡੇ, ਉਹਦੀ ਪੇਸਟ ਬਣਾ ਲਈ। ਹੁਣ ਇਸ ਪੇਸਟ ਨੂੰ ਅਸੀਂ ਮੱਖਣ ਵਿੱਚ ਭੁੰਨਾਂਗੇ ਤੇ ਇਹ ਜਦੋਂ ਭੁੱਜ ਜਾਏਗੀ, ਇਹ ਤੇਲ ਛੱਡ ਦੇਗੀ, ਫਿਰ ਅਸੀਂ ਪਨੀਰ ਪਾ ਦਿਆਂਗੇ। ਤੇ ਇਹ ਮੈਂ ਤੁਹਾਨੂੰ ਦਿਖਾਉਂਦਾ, ਇਹ ਗ੍ਰਿਲਡ ਪਨੀਰ ਹੈ, ਤਿਆਰ ਹੈ। ਇਹਨੂੰ ਅਸੀਂ ਪੇਸਟ ਦੇਖ ਸਕਦੇ ਹੋ ਤੁਸੀਂ, ਬਿਲਕੁਲ ਇਹਦੇ ਜਿਹੜੀ ਲਾਲੀ ਹੈ ਇਹ ਟਮਾਟਰਾਂ ਦੀ ਹੈ। ਇਹਦੇ 'ਚ ਹਲੇ ਅਸੀਂ ਥੋੜ੍ਹੀ ਜਿਹੀ ਦੇਗਚੀ ਮਿਰਚ ਵੀ ਪਾਵਾਂਗੇ, ਇਹਦੇ 'ਚ ਹੋਰ ਲਾਲੀ ਆ ਜਾਏਗੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਪੇਸਟ ਅਸੀਂ ਬਟਰ 'ਚ ਪਾ ਦਿੱਤੀ ਹੈ। ਇਹਦੇ 'ਤੇ ਸਲੋ ਕੁਕਿੰਗ 'ਚ ਇਹਨੂੰ ਅਸੀਂ ਕੁੱਕ ਕਰਾਂਗੇ। ਅਸੀਂ 10-15 ਮਿੰਟ ਵਿੱਚ ਇਹ ਪੇਸਟ ਭੁੱਜ ਜਾਏਗੀ ਤੇ ਤਿਆਰ ਹੋ ਜਾਏਗੀ। ਇਹਨੂੰ ਧੀਮੀ ਧੀਮੀ ਅੱਗ ਰੱਖਣੀ ਹੈ। ਤੁਸੀਂ ਆਪਣੀ ਜਿਹੜੀ ਗੈਸ ਹੈ ਉਹਨੂੰ ਜਿੰਨਾ ਘੱਟ ਰਹੇ, ਸੜਨੀ ਨਹੀਂ ਚਾਹੀਦੀ। ਉਹ ਸੜ ਜਾਏਗੀ, ਟੇਸਟ ਖਰਾਬ ਹੋ ਜਾਏਗਾ। ਜੇ ਤੁਸੀਂ ਕਾਹਲੀ ਕਰੋਗੇ ਵੀ ਤੁਸੀਂ ਇਹਨੂੰ ਜਲਦੀ ਪਕਾ ਲਓ, ਇੱਕ ਕਿਸਮ ਦੀ ਅਸੀਂ ਇਹਨੂੰ ਜਿਵੇਂ ਮੀਟ ਦਾ ਮਸਾਲਾ ਜਾਂ ਪਨੀਰ ਦਾ ਸ਼ਾਇਦ ਬਣਾਉਂਦੇ ਹਾਂ, ਮਟਰ ਪਨੀਰ ਦਾ ਮਸਾਲਾ, ਉੱਦਾਂ ਅਸੀਂ ਇਹਨੂੰ ਬਣਾ ਰਹੇ ਹਾਂ। ਇਹਦੇ ਵਿੱਚ ਅਸੀਂ ਪਾਵਾਂਗੇ ਬਾਅਦ 'ਚ ਗਰਮ ਮਸਾਲਾ ਵੀ, ਔਰ ਇਹਦੇ 'ਚ ਪਾਵਾਂਗੇ ਅਸੀਂ ਦੇਖ ਰਹੇ ਹੋ, ਕਿਚਨ ਕਿੰਗ ਪਾਵਾਂਗੇ। ਇਹਦੇ 'ਚ ਪਾਵਾਂਗੇ ਅਸੀਂ, ਜੇਕਰ ਇਹ ਖੱਟੀ ਬਹੁਤੀ ਹੋਈ ਤਾਂ ਬਹੁਤ ਥੋੜ੍ਹੀ ਜਿਹੀ ਚੀਨੀ ਪਾਣੀ ਹੈ ਬੈਲੈਂਸ ਕਰਨ ਲਈ। ਜੇਕਰ ਇਹ ਟਮਾਟਰ ਹਨ ਤੇ ਜੇ ਟਮਾਟਰ ਤੁਸੀਂ ਬਹੁਤੇ ਖੱਟੇ ਨਹੀਂ ਹੈ ਤਾਂ ਫਿਰ ਤੁਹਾਡਾ ਬਹੁਤ ਹੀ ਚੀਨੀ ਤੋਂ ਬਿਨਾਂ ਗੁਜ਼ਾਰਾ ਚੱਲੇਗਾ, ਪਰ ਚੀਨੀ ਜੇ ਜ਼ਿਆਦਾ ਪਾਓਗੇ ਤਾਂ ਮਿੱਠਾ ਹੋ ਜਾਏਗਾ, ਫਿਰ ਇਹਦਾ ਟੇਸਟ ਉਹ ਨਹੀਂ ਰਹੇਗਾ ਜਿਹੜਾ ਇਹਦਾ ਟੇਸਟ ਗਰੇਵੀ 'ਚ ਅਸੀਂ ਬਣਾ ਰਹੇ ਹਾਂ। ਹੁਣ ਸਾਨੂੰ ਇਹਨੂੰ 15 ਮਿੰਟ ਕੁੱਕ ਕਰਨੇ ਲੱਗਣਗੇ ਤੇ ਉਨੀ ਦੇਰ ਅਸੀਂ ਹਾਜ਼ਰ ਹੁੰਦੇ ਹਾਂ ਇਹਨੂੰ ਫੇਰ ਤਿਆਰ ਕਰਕੇ। ਇਹ ਤੁਸੀਂ ਦੇਖ ਰਹੇ ਹੋ ਗਰੇਵੀ ਤਿਆਰ ਹੋ ਗਈ ਹੈ ਔਰ ਗਰੇਵੀ ਨੇ ਘਿਓ ਛੱਡ ਦਿੱਤਾ। ਜਦੋਂ ਕੋਈ ਵੀ ਮਸਾਲਾ ਘਿਓ ਛੱਡ ਦੇ ਤਾਂ ਉਹ ਮਸਾਲਾ ਤਿਆਰ ਹੋ ਜਾਂਦਾ। ਹੁਣ ਅਸੀਂ ਇਸ ਵਿੱਚ ਪਾਵਾਂਗੇ 2 ਚਮਚੇ ਅਦਰਕ ਤੇ ਲਸਣ ਦੀ ਪੇਸਟ, ਫਿਰ ਪਾਵਾਂਗੇ ਥੋੜ੍ਹਾ ਜਿਹਾ ਇਹਨੂੰ ਕਲਰ ਦੇਣ ਲਈ 1.5 ਚਮਚਾ ਦੇਗਚੀ ਮਿਰਚ, ਬਹੁਤ ਥੋੜ੍ਹੀ ਪਾਵਾਂਗੇ ਕਸੂਰੀ ਮੇਥੀ, ਔਰ ਇਹਦੇ 'ਚ ਪਾਵਾਂਗੇ ਇਹ ਕਿਚਨ ਕਿੰਗ ਹੈ ਮਸਾਲਾ, ਇਹ ਪਾਵਾਂਗੇ 1 ਚਮਚਾ, ਔਰ ਇਹਦੇ 'ਚ ਪਾਵਾਂਗੇ ਗਰਮ ਮਸਾਲਾ 1 ਚਮਚਾ, ਇਹਦੇ 'ਚ ਪਾਵਾਂਗੇ ਨਮਕ 1 ਚਮਚਾ। ਇਹ ਸੰਦਾ ਨਮਕ ਹੈ ਪਾਕਿਸਤਾਨੀ, ਬਹੁਤ ਵਧੀਆ ਨਮਕ ਹੈ। ਔਰ ਇਹਦੀ ਗਰੇਵੀ ਨੂੰ ਹੁਣ ਅਸੀਂ ਜਿਹੜਾ ਥੋੜ੍ਹਾ ਜਿਹਾ ਹਿਲਾ ਕੇ ਭੁੰਨਾਂਗੇ, ਬੜੀ ਲੋ ਅੱਗ ਹੈ, ਔਰ ਇਹ ਸਾਰੇ ਮਸਾਲੇ 'ਚ ਮਿਕਸ ਕਰਾਂਗੇ। ਇਹਦੀ ਗਰੇਵੀ ਨੂੰ ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ, ਇਹ ਖੁਸ਼ਬੂ ਛੱਡ ਰਹੀ ਹੈ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਇਹਦੇ ਵਿੱਚ ਹੁਣ ਪਾਵਾਂਗੇ ਅਸੀਂ ਥੋੜ੍ਹਾ ਪਾਣੀ, ਉਬਲਦਾ ਪਾਣੀ ਪਾਇਆ ਅਸੀਂ ਗਰਮ। ਇਹ ਤੁਸੀਂ ਦੇਖ ਰਹੇ ਹੋ ਕਿ ਗਰੇਵੀ ਤਿਆਰ ਹੈ। ਔਰ ਥੋੜ੍ਹੀ ਜਿਹੀ ਹੋਰ ਡਿਲੂਟ ਕਰ ਲੈਂਦੇ ਹਾਂ। ਮੇਥੀ, ਕਸੂਰ ਦੀ ਮੇਥੀ ਖੁਸ਼ਬੂ ਦੇ ਰਹੀ ਹੈ, ਮਸਾਲਿਆਂ ਦੀ ਵੀ ਖੁਸ਼ਬੂ ਆ ਰਹੀ ਹੈ। ਇਹਦੇ ਵਿੱਚ ਹੁਣ ਪਾਵਾਂਗੇ ਅਸੀਂ ਪਨੀਰ।
ਬਸ ਇਹਨੂੰ ਲੋ ਅੱਗ ਤੇ 5 ਕੁ ਮਿੰਟ ਰੱਖਾਂਗੇ ਤਾਂ ਜੋ ਜਿਹੜੀ ਸਾਡੀ ਪਨੀਰ ਹੈ, ਇਹ ਇਹਦੇ ਵਿੱਚ ਰਿਸ ਜਾਏ ਮਸਾਲਿਆਂ 'ਚ। ਇਹ ਸਾਡੀ ਤਿਆਰ ਹੋ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਉਬਲਦੀ ਹੈ। ਬਹੁਤ ਵਧੀਆ ਤਿਆਰ ਹੋਈ ਹੈ, ਬਹੁਤ ਹੀ ਡਿਲੀਸ਼ੀਅਸ। ਤੁਸੀਂ ਬਣਾ ਸਕਦੇ ਹੋ, ਕੋਈ ਮਸਲਾ ਨਹੀਂ, ਕੋਈ ਵੀ ਬਣਾ ਸਕਦਾ ਹੈ। ਇਹਨੂੰ ਜੇ ਜ਼ਿਆਦਾ ਲਾਲੀ ਦੇਣੀ ਹੈ ਤੇ ਤੁਸੀਂ ਦੇਗਚੀ ਮਿਰਚ ਹੋਰ ਪਾ ਸਕਦੇ ਹੋ, ਪਰ ਇਤਨੀ ਹੀ ਲਾਲੀ ਬਹੁਤ ਹੈ। ਗੈਸ ਬੰਦ ਕਰਤੀ ਹੈ। ਹੁਣ ਇਸ ਨੂੰ ਅਸੀਂ ਬਟਰ ਚੀਜ਼ ਮੱਖਣੀ ਪਨੀਰ ਤਿਆਰ ਹੋ ਗਈ ਹੈ। ਡਿਸ਼ ਬੜੀ ਡਿਲੀਸ਼ੀਅਸ ਹੈ। ਇਹਦੇ ਵਿੱਚ ਤੁਸੀਂ ਇੱਕ ਖਿਆਲ ਕਰਨਾ ਹੈ ਕਿ ਨਮਕ ਤੇ ਮਿਰਚ ਆਪਣੀ ਟੇਸਟ ਮੁਤਾਬਕ ਪਾਣੀ ਹੈ। ਕੋਈ ਘੱਟ ਪਸੰਦ ਕਰਦਾ ਹੈ, ਕੋਈ ਵੱਧ ਪਸੰਦ ਕਰਦਾ ਹੈ। ਸੋ ਇਹ ਸੀ ਅੱਜ ਦੀ ਡਿਸ਼ ਮੱਖਣੀ ਪਨੀਰ, ਬਟਰ ਚੀਜ਼ ਜਿਹਨੂੰ ਕਹਿੰਦੇ, ਔਰ ਇਸ ਦੀ ਰੈਸਪੀ ਤੁਸੀਂ ਦੇਖ ਲਈ ਹੈ। ਹੁਣ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਔਰ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਵੀਡੀਓ ਸਭ ਤੋਂ ਪਹਿਲੇ ਤੁਹਾਨੂੰ। ਮੇਰੀ ਇੱਕ ਹੋਰ ਤੁਹਾਨੂੰ ਗੁਜ਼ਾਰਿਸ਼ ਹੈ, ਇਸ ਵੀਡੀਓ ਨੂੰ ਤੁਸੀਂ ਆਪਣੇ ਮਿੱਤਰਾਂ ਨਾਲ, ਸੰਬੰਧੀਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਚੈਨਲ ਨੂੰ ਪ੍ਰਮੋਟ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।